Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਤੇ ਮੈਂ Mahanveer Singh Dhillon ਬਾਈ। ਰੋਜ਼ ਦੀ ਤਰ੍ਹਾਂ ਅੱਜ ਜੀ ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ ਬਾਈ। ਰੇਟ ਜਿਹੜਾ ਘੱਟੋ ਘੱਟ ਵੀ 4 ਦਿਨਾਂ ਤੋਂ ਤੇਜ਼ ਚੱਲੀ ਜਾਂਦਾ ਜਿਹੜਾ ਹਨਾ ਬਾਈ। ਤੇ ਕੱਲ ਵੀ ਜਿਹੜਾ ਸਿਰਾ ਰੇਟ ਗਿਆ ਸੀਗਾ 455 ਰੁਪਈਏ ਜਿਹੜਾ ਗਿਆ ਸੀਗਾ ਬਾਈ, ਕੱਲ ਜਿਹੜਾ ਸਿਰਾ ਰੇਟ ਗਿਆ ਸੀ। ਤੇ ਅੱਜ ਹੋ ਗਈ 2 ਜੁਲਾਈ 2025। ਵੇਖਦੇ ਆ ਬਾਈ ਤਾਜ਼ੇ ਤਾਜ਼ੇ ਰੇਟ ਜਿਹੜੇ ਕੀ ਜਾਂਦੇ ਆ। ਉਧਰੋਂ ਤਾਂ ਸਬਜ਼ੀ ਕਹਿੰਦੇ ਤੇਜ਼ ਹੋ ਗਈ ਹੈ ਬਾਈ, ਤੇ ਇਧਰੋਂ ਤੂੜੀ ਤੇਜ਼ ਹੋ ਗਈ ਬਾਈ। ਸਬਜ਼ੀ ਨੇ ਵੀ ਰੇਸ ਫੜ ਲਈ, ਤੂੜੀ ਨੇ ਵੀ ਰੇਸ ਫੜ ਲਈ, ਇਕੱਠਿਆਂ ਨੇ ਜਿਹੜੀ ਰੇਸ ਆ ਜਿਹੜੀ ਫੜ ਲਈ ਆ ਬਾਈ। ਅਜਮੇਰ ਸਿੰਘ ਭੁੱਲਰ, ਰਤਨਜੀਤ ਸਮਾਣਾ, ਗੁੱਡ ਮਾਰਨਿੰਗ। ਧਰਮਪਾਲ ਸਿੰਘ ਭਰਾ, ਕੀ ਹਾਲ ਚਾਲ ਆ ਬਾਈ? ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ YouTube ਵਾਲੇ ਵੀਰ ਭਰਾ, ਤੇ Facebook ਤੇ ਵੀ ਜਿਹੜਾ ਆਪਣਾ ਪੇਜ ਹੈ ਜੀ ਉਹਨੂੰ ਲਾਈਕ ਜ਼ਰੂਰ ਕਰ ਦਿਓ ਜੀ। ਟਾਈਮ ਹੋ ਗਿਆ ਬਾਈ ਜਿਹੜਾ ਘੱਟੋ ਘੱਟ 6 ਵੱਜ ਗਏ ਤੇ 50 ਮਿੰਟ ਹੋ ਗਏ ਬਾਈ। ਤੇ ਕੱਦੂ ਹੈ ਜਿਹੜਾ ਬਾਈ ਜੀ 45 45, 50 50 ਰੁਪਈਏ ਜਿਹੜਾ ਕੱਦੂ ਜਿਹੜਾ ਕੋਟਕਪੂਰਾ ਦੀ ਮੰਡੀ ਦੇ ਵਿੱਚ ਵਿਕੀ ਜਾਂਦਾ ਬਾਈ। ਸਿਰਫ ਤੇ ਸਿਰਫ ਹਰੀ ਮਿਰਚ ਜ਼ਰੂਰ ਥੋੜੀ ਜੀ ਵੀ ਠੀਕ ਠਾਕ ਰੇਟ ਤੇ ਜਿਹੜੀ ਚੱਲੀ ਜਾਂਦੀ ਹੈ 20 ਰੁਪਈਏ ਦੇ ਨੇੜੇ ਤੇ। ਬਾਕੀ ਸਾਰੇ ਸੌਦੇ ਬਾਈ ਜਿਹੜੇ ਤੇਜ਼ ਆ ਵੀ ਜਾਣੀ ਯਾਰ ਸਬਜ਼ੀ ਸੌਦੇ ਰਹਿੰਦੇ ਨਹੀਂ, ਇਕੱਲੀ ਹਰੀ ਮਿਰਚ ਤੇ ਪਹਾੜੀ ਮਿਰਚ ਐਂਡ ਤੇ ਇੱਕ ਦੋ ਦੁਕਾਨਾਂ ਤੇ ਰਹਿ ਜਾਂਦੀ ਹੈ। ਪਹਾੜੀ ਮਿਰਚ, ਸ਼ਿਮਲੇ ਮਿਰਚ ਦਾ ਵੀ ਰੇਟ 50 ਰੁਪਈਆ। ਤੇ ਉਹ ਜਿਹਾ ਲਾ ਲਓ ਹਿਸਾਬ ਕਿਤਾਬ ਵੀ ਤੁਸੀਂ ਕਿੰਨੇ ਕਿੰਨੇ ਰੇਟ ਹੋਏ ਪਏ ਯਾਰ ਸਬਜ਼ੀ ਦੇ। ਤੇ ਜੇ ਮੰਨ ਕੇ ਚੱਲੋ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਆ, ਹਲੇ ਤਾਂ ਕੁਛ ਵੀ ਨਹੀਂ, ਜੇ ਇੱਕ ਦੋ ਮੀਂਹ ਹੋਰ ਪੈ ਗਏ ਨਾ ਲਗਾਤਾਰ, ਇੱਕ ਦੋ ਮੀਂਹ ਹੋਰ ਆ ਗਏ, ਜਿਵੇਂ ਅੱਜ ਆ ਗਿਆ, ਕੱਲ ਆ ਗਿਆ, ਸਾਰੇ ਪੰਜਾਬ ਦੇ ਵਿੱਚ ਹੀ ਆਲਮੋਸਟ ਜੇ ਮੀਂਹ ਆ ਗਏ ਤੇ ਬਾਈ ਰੇਟ ਜਿਹੜੇ ਸਬਜ਼ੀ ਦੇ ਹੋਰ ਵੱਧ ਜਾਣੇ ਆ। ਘੱਟੋ ਘੱਟ ਮੈਨੂੰ ਲੱਗਦਾ ਹਰੇਕ ਚੀਜ਼ ਹੀ ਤੁਹਾਨੂੰ 80 80, 90 90 ਮਿਲਿਆ ਕਰਨੀ ਹੈ। ਜਿਵੇਂ ਕਿ ਚੌਲਾ ਮਿਲੀ ਜਾਂਦਾ ਤੁਹਾਨੂੰ ਤੇ ਗਵਾਰਾ ਫਲੀ ਬਾਈ, ਚੌਲੇ ਤੇ ਗਵਾਰਾ ਫਲੀ, ਚੌਲਾ 75 75, 80 80 ਰੁਪਈਏ ਤੇ ਗਵਾਰਾ ਫਲੀ ਜਿਹੜੀ 100 100 ਰੁਪਈਏ ਨੂੰ ਜਿਹੜੀ ਪਹੁੰਚੀ ਪਈ ਆ ਬਾਈ। ਝਾੜ ਕਰੇਲੇ ਵੀ 100 ਰੁਪਈਏ ਦੇ ਨੇੜੇ ਤੇੜ। ਤੇ ਬਾਕੀ ਸਾਰੇ ਸੌਦੇ ਜਿਹੜੇ ਆਮ ਜੇ ਗੱਲ ਕਰੀਏ ਆਪਾਂ ਸਾਰੇ 40 ਰੁਪਈਏ ਤੋਂ ਉੱਪਰ ਹੀ ਆ, ਘੱਟ ਕੋਈ ਨਹੀਂਗਾ। ਕੱਦੂ ਹੋ ਗਏ, ਪੇਠਾ ਕੱਲਾ ਘੱਟ ਆ, ਪੇਠਾ 20 ਰੁਪਈਏ ਹੈਗਾ ਬਈ। ਜਾਣੀ ਯਾਰ ਸਬਜ਼ੀ ਸਾਰੀ ਤੇਜ਼ ਆ, ਮੁੱਕ ਦੀ ਗੱਲ ਇਹ ਆ। ਤੇ ਇਧਰੋਂ ਤੂੜੀ ਜਿਹੜੀ ਬਾਈ ਪਹਿਲਾਂ 510 ਵਿਕਦੀ ਰਹੀ ਆ, ਫਿਰ 530 35 ਵੀ ਰੇਟ ਹੋ ਗਿਆ ਸੀਗਾ, ਤੇ ਕੱਲ ਜਿਹੜਾ 455 ਰੁਪਈਏ ਰੇਟ ਹੋ ਗਿਆ ਕੋਟਕਪੂਰਾ ਮੰਡੀ ਦਾ ਬਾਈ। ਤੇ ਅੱਜ ਦੇਖਦੇ ਆ ਬਾਕੀ ਕਿੰਨਾ ਰੇਟ ਜਾਂਦਾ। ਅੰਦਾਜ਼ਾ ਲਾਓ ਯਾਰ ਕਿੰਨੇ ਕੁ ਬੰਦੇ ਖੜੇ ਆ, ਪਹਿਲਾਂ ਆਪਾਂ ਤੁਹਾਨੂੰ ਬੰਦੇ ਵਿਖਾਈਏ ਸਾਹਮਣੇ। ਨਗ ਬਾਈ ਦੋ ਹੀ ਆਏ ਅੱਜ ਤੂੜੀ ਦੇ, 1, 2 ਤੇ 3, ਤਿੰਨ ਨਗ ਆ ਗਏ ਬਾਈ। ਆ ਗੱਠਾਂ ਵਾਲੀ ਤੂੜੀ ਰੋਜ਼ ਹੀ ਆਉਂਦੇ ਬਾਈ ਹਣੇ, ਤੇ ਦੋ ਪੰਡਾਂ ਵਾਲੀ ਤੂੜੀ ਆਈ ਹੈ ਬਾਈ। ਇਹਦੇ ਚ ਇੱਕ ਟਰਾਲੀ ਚ ਮੈਨੂੰ ਲੱਗਦਾ ਖੁੱਲੀ ਆ ਥੱਲੇ ਤਾਂ ਪੰਡਾ। ਰਾਜ ਸਿੰਘ ਬੁੱਟਰ ਭਰਾ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, ਹੋ ਠੀਕ ਠਾਕ ਆ? ਵਧੀਆ ਬਾਈ, ਵਧੀਆ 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 ਜੀ। ਲਖਵਿੰਦਰ ਦਿਓਲ, ਪੇਂਟ ਡੇਰਾ ਪਠਾਣਾ, ਸਰਬਜੀਤ ਸਿੰਘ ਜੈਮਲ ਸਿੰਘ ਵਾਲਾ, ਮਨਦੀਪ ਬਰਾੜ ਬਾਈ, ਕੀ ਹਾਲ ਚਾਲ ਆ? ਬਾਬਾ ਜੀ ਬੋਲੀ ਕਰਦੇ, 6 ਵੱਜ ਗਏ ਤੇ 51 ਮਿੰਟ ਸ਼ੁਰੂ ਹੋ ਗਏ। ਜਿਹੜੇ ਲੱਕੜਾਂ ਦੀ ਮੰਡੀ ਨਾਲ ਤਾਲੁਕ ਰੱਖਦੇ ਉਹ ਵੀ ਹੈ ਨਾ ਇੱਥੇ ਆ ਜਾ ਕਰੋ ਵੀਰ ਭਰਾ। ਲੱਕੜ ਮੰਡੀ ਲੱਗਣ ਲੱਗ ਗਈ ਹੁਣ ਇੱਥੇ। ਪਹਿਲਾਂ ਲੱਕੜ ਮੰਡੀ ਲੱਗਦੀ ਸੀ ਪਰਲੇ ਪਾਸੇ, ਮੱਕੀ ਵਾਲੇ ਪਾਸੇ, ਜਿੱਥੇ ਹੁਣ ਮੱਕੀ ਆਈ ਪਈ ਆ ਬਾਹਲੀ ਜ਼ਿਆਦੇ। ਤੇ ਮੱਕੀ ਹੁਣ ਜਦੋਂ ਮੰਨ ਕੇ ਚਲੋ ਤੁਲ ਜੂਗੀ ਤੇ ਉਦੋਂ ਬਾਅਦ ਫੇਰ ਲੱਕੜਾਂ ਮੰਡੀ ਵਾਲੇ ਉਧਰ ਲੱਕੜ ਮੰਡੀ ਜਾਣ ਲੱਗ ਜਾਣਗੇ ਲੱਕੜਾਂ ਵਾਲੇ। ਤੇ ਹੁਣ ਫਿਲਹਾਲ ਲੱਕੜ ਇੱਥੇ ਹੀ ਲਿਆਉਂਦੇ ਆ ਬਾਈ, ਤੂੜੀ ਦੇ ਕੋਲੇ ਜਮਾਂ। ਜਿਹੜੇ ਵੀਰ ਭਰਾ ਲਿਆਉਂਦੇ ਆ ਲੱਕੜਾਂ ਜਾਂ ਕਿਸੇ ਨੂੰ ਪਤਾ ਹੋਊਗਾ। ਤੇ ਇਹਦਾ ਟਾਈਮ 8:30 ਵਜੇ ਦਾ ਕਿ 8, 8:30, ਇੰਨਾ ਕੁ ਟਾਈਮ ਰਹਿੰਦਾ ਹੁੰਦਾ ਬਾਈ ਇਹਦਾ। ਸੁਖਚੈਨ ਸਿੰਘ ਟੁਰਨ ਬਾਈ, ਕੀ ਹਾਲ ਚਾਲ ਆ? ਬਹੁਤ ਜਾਣੀ ਨਾ ਯਾਰ ਪੂਰੇ ਪੰਜਾਬ ਲੈਵਲ ਦੀ ਮੰਡੀ ਤਕੜੀ ਆ ਜਾਂਦੀ ਹੈ ਇਹ ਕੋਟਕਪੂਰਾ ਲੱਕੜ ਮੰਡੀ। ਬਹੁਤ ਦੂਰੋਂ ਦੂਰੋਂ ਜਾਣੀ ਇਹ ਤੇ ਲੱਕੜ ਆਉਂਦੀ ਆ। ਰਾਜਸਥਾਨ ਹੋ ਗਿਆ, ਇਧਰੋਂ ਹਰਿਆਣੇ ਵਾਲੀ ਸਾਈਡ ਤੋਂ ਵੀ ਲੱਕੜ ਆਉਂਦੀ ਆ ਨਾ, ਬਹੁਤ ਲੱਕੜ ਆਉਂਦੀ ਯਾਰ, ਮਾਣਾ ਮੁੱਕ ਦੀ ਗੱਲ ਇਹ ਆ। ਕੱਲ੍ਹ ਵਾਲਾ ਰੇਟ ਇੱਥੇ ਲਿਖ ਦਈਏ, 2 ਜੁਲਾਈ, ਕੱਲ੍ਹ ਸੀਗਾ 455 ਰੁਪਏ। ਰੇਟ ਲਿਖ ਦਈਏ ਇੱਕ ਮਿੰਟ ਬਾਈ, ਫੇਰ ਕਰਦੇ ਆਂ ਗੱਲਾਂ ਬਾਤਾਂ। ਕੱਲ੍ਹ ਲੈ ਬਾਈ, ਇੱਧਰਲੇ ਪਾਸੇ ਜਿਹੜਾ ਸੱਜੇ ਪਾਸੇ ਆਈ ਜਾਂਦਾ, ਕੱਲ੍ਹ ਦਾ ਤੂੜੀ ਦਾ ਸਿਰਾ ਰੇਟ ਆ ਗਿਆ, ਤੇ ਇੱਧਰ ਅੱਜ ਦਾ ਬਾਈ। ਬੰਦੇ ਤਾਂ ਹੋ ਗਏ ਯਾਰ ਵਾਹਵਾ, ਹੈਂ, ਗਾਹਕ ਤਾਂ ਚੰਗਾ। ਤੇਰਾ ਸ਼ਾਰਟ ਨਾਮ ਕੀ ਆ?
ਪ੍ਰੀਤ।
ਪ੍ਰੀਤ ਹੈ, ਪ੍ਰੀਤ। ਬੰਦੇ ਤਾਂ ਬਹੁਤ ਆ ਯਾਰ। ਲੈ ਬਈ, ਅੱਗੇ ਗਗਨਾ ਹੁੰਦਾ ਸੀਗਾ, ਗਗਨਾ ਹੁਣ ਜਾ ਵੜਿਆ ਸੀ ਸਾਦਿਕ, ਤੇ ਹੁਣ ਪ੍ਰੀਤ ਹੁੰਦਾ ਆਪਣੇ ਨਾਲ, ਯਾਨੀ ਗਗਨ ਦਾ ਭਰਾ। ਹੋਰ ਠੀਕ ਆ? ਅੰਗਰੇਜ਼ ਔਲਖ, ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਵਧੀਆ ਬਾਈ, ਵਧੀਆ। ਆਪਾਂ ਕਰਦੇ ਹਾਂ ਬੋਲੀ ਸ਼ੁਰੂ ਇੱਕ ਦੋ ਮਿੰਟਾਂ 'ਚ। ਭੁਪਿੰਦਰ ਸਿੰਘ ਬਰਾੜ ਬਾਈ, ਕੀ ਹਾਲ ਚਾਲ ਆ? ਆ ਜਾਮਣ ਵਾਲਿਆਂ ਨਾਲ ਭਰਾਵੋ ਬੜਾ ਰੌਲਾ ਪਿਆ। ਜਾਮਣ ਵਾਲੇ ਆਂਹਦੇ ਵੀ ਰੇਟ ਵਿਖਾਉਂਦੇ ਆ, ਤੇ ਮੈਂ ਕਿਹਾ ਬਾਈ ਯਾਰ ਰੇਟ ਵਿਖਾਉਣ ਤੋਂ ਤੁਹਾਡੀ ਕੋਈ ਕਾਹਦੀ ਅਥਾਰਟੀ ਹੈ ਵੀ ਤੁਸੀਂ ਮੈਨੂੰ ਰੇਟ ਵਿਖਾਉਣ ਤੋਂ ਰੋਕ ਦਿਓਗੇ? ਰੇਟ ਬਾਈ ਅੱਜ ਚੱਲਿਆ ਜਾਮਣ ਦਾ 30-40 ਰੁਪਈਏ, ਜਿਹੜੀ ਲਾਲ ਜੀ ਛਾਂਟ ਛੂੰਟ ਜੀ ਜਿਹੜੀ ਉਹ ਆ ਜਾਂਦੀ ਹੈ ਨਾ ਲਾਲ ਜਾਮਣ ਜੀ, ਤੇ ਸਿਰਾ ਰੇਟ ਜਾਨੀ 120 ਤੇ ਆ ਗਿਆ ਜਾਮਣ ਦਾ। ਪਹਿਲਾਂ 130, 30, 40, 40, 50, 50 ਵੀ ਚੱਲੀ ਜਾਂਦਾ ਸੀ, ਤੇ ਜਾਮਣ ਦਾ ਰੇਟ ਹੁਣ ਜਿਹੜਾ ਕੋਟਕਪੂਰਾ ਮੰਡੀ ਦਾ 120, ਤੇ ਕੋਈ ਕੋਈ ਨਗ ਜੇ ਹੋ ਗਿਆ ਹੋਇਆ ਤਾਂ 125, ਬਸ ਇੱਥੇ ਕਿਤੇ ਰੇਟ ਆ ਜਾਮਣ ਦਾ, ਸਿਰੇ ਦੀ ਕੁਆਲਿਟੀ ਟੌਪ ਦਾ। ਆਮ ਜਿਹੜੀ ਜਾਮਣ ਵਿਕੀ ਜਾਂਦੀ ਆ, ਵੈਸੇ ਜੇ ਐਵਰੇਜ ਕੱਢ ਲਓ ਤੁਸੀਂ 80, 90, 90, 100, 100 ਰੁਪਈਏ ਦਾ ਰੇਟ ਆ। ਤੇ ਲਾ ਲਓ ਹਿਸਾਬ ਕਿਤਾਬ ਵੀ ਬਾਹਰ ਕੀ ਰੇਟ ਵਿਕੀ ਜਾਂਦੀ ਆ, ਮੈਨੂੰ ਲੱਗਦਾ ਵੀ 150, 200 ਨੂੰ ਬਾਹਰੋਂ ਮਿਲਦੀ ਹੋਊਗੀ ਜਾਮਣ ਕਿਲੋ ਦੇ ਹਿਸਾਬ ਨਾਲ। ਤੇ ਅੱਗੇ ਜਾਮਣਾਂ ਬਈ ਇੰਨੀਆਂ ਹੁੰਦੀਆਂ ਸੀਗੀਆਂ, ਹੁਣ ਤਾਂ ਨਾ ਹਰੇਕ ਹੀ ਅਗਲਾ ਯਾਰ ਠੇਕੇ ਤੇ ਚਾੜ੍ਹਨ ਦੀ ਕਰਦਾ ਵੀ ਜੇ ਠੇਕੇ ਜਿੰਨੇ ਮਿਲਦੇ ਆ ਲੈ ਲਓ ਪੈਸੇ। ਪੈਸਿਆਂ ਪਿੱਛੇ ਹੁਣ ਜਿਹੜੀ ਦੁਨੀਆ ਜ਼ਿਆਦੇ ਹੋ ਗਈ। ਪਰ ਅੱਗੇ ਤਾਂ ਆਮ ਹੀ ਆਂਢ ਗੁਆਂਢ 'ਚ ਆਪਣੇ ਖੇਤਾਂ 'ਚ ਆਮ ਹੀ ਜਾਮਣਾਂ ਜੂਮਣਾਂ ਲੱਗੀਆਂ ਸੀ, ਛੋਟੇ ਹੁੰਦੇ ਆਮ ਹੀ ਆਪਾਂ ਤੋੜਦੇ ਰਹਿੰਦੇ ਸੀ ਹਨਾ।
ਜਾਮਣਾ ਫ੍ਰੀ ਚ ਖਾਂਦੇ ਸੀ, ਕਦੇ ਮੁੱਲ ਲੈ ਕੇ ਨਾ ਜਾਮਣ ਆਪਾਂ ਆਪਦੀ, ਤੇ ਕਦੇ ਮੁੱਲ ਲੈ ਕੇ ਜਾਮਣ ਨਹੀਂ ਖਾਧੀ ਸੀਗੀ। ਕਦੇ ਆਪਾਂ 10ਵੀਂ 11ਵੀਂ 12ਵੀਂ ਚ ਫਿਰਦੇ ਹੁੰਦੇ ਸੀ, ਕਦੇ ਨਹੀਂ ਆਪਾਂ ਮੁੱਲ ਲੈ ਕੇ ਵੇਖੀ ਸੀ ਜਾਮਣ। ਆਪਾਂ ਤਾਂ ਇਹ ਤਾਂ ਸ਼ਹਿਰਾਂ ਵਾਲੇ ਲੈਂਦੇ ਆ, ਪਿੰਡਾਂ ਵਾਲਿਆਂ ਦਾ ਲੋੜ ਹੀ ਨਹੀਂ ਪੈਂਦੀ। ਤੇ ਹੁਣ ਮੈਂ ਨਾ ਵੀ ਪਿੰਡਾਂ ਦੇ ਵਿੱਚ ਵੀ ਅਗਲਾ ਜਾਮਣ ਨੂੰ ਹੱਥ ਨਹੀਂ ਲਾਉਣ ਦਿੰਦਾ, ਕਿਉਂਕਿ ਠੇਕੇ ਤੇ ਚੜ੍ਹੀਆਂ ਹੁੰਦੀਆਂ ਬਈ। ਆਹ ਜਿਹੜੇ ਹਾਲਾਤ ਆ ਹੁਣ, ਪੈਸੇ ਪਿੱਛੇ ਦੁਨੀਆ ਜ਼ਿਆਦਾ ਹੋਈ ਪਈ ਆ ਬਈ। ਨਗ ਚਾਰ ਹੋ ਗਏ ਬਈ, ਇੱਕ ਨਗ ਹੋਰ ਆ ਗਿਆ, 1, 2, 3 ਤੇ 4। ਇਧਰ ਬਾਈ ਪਾਲ ਵੀ ਆਇਆ, ਰੇਟ ਵਧੂਗਾ ਅੱਜ ਫਿਰ। ਹੈਂ, ਹੋਰ ਬਾਈ ਪਾਲ, ਕੀ ਹਾਲ ਆ ਜੀ? ਬਾਈ ਪਾਲ ਰੱਖੂ ਖਿਆਲ ਅੱਜ, ਹੈਂ?
ਭਰਾਵਾ, ਐਵੇਂ ਨਾ ਅੱਗ ਲਾਈ ਜਾ ਕਰ, ਸਬਜ਼ੀ ਨੂੰ ਬੈਠਾ ਹੀ ਅੱਗ ਲੱਗ ਗਈ, ਸਬਜ਼ੀ ਨੂੰ ਅੱਗ ਲੱਗ ਗਈ।
ਇੱਧਰ ਆ ਲੱਗ ਗਈ, ਲੱਗ ਲੱਗੀ, ਇਹ ਵੀ ਠੀਕ ਆ ਨਾ, ਸਹੀ ਆ।
ਹਰੀ ਚੀਜ਼ ਨੂੰ ਅੱਗ ਲੱਗਦੀ ਵੇਖੀ ਹੈ ਕਦੇ? ਹੋਰ ਪਰਿਵਾਰ ਠੀਕ ਹੈ?
ਸਬਜ਼ੀ ਨੂੰ ਲੱਗੀ ਅੱਗ, ਸਬਜ਼ੀ 'ਚ ਭਾਰੀ ਤੇਜ਼ੀ
ਭਾਰੀ ਤੇਜ਼ੀ, ਭਾਰੀ ਤੇਜ਼ੀ ਦੇ ਇਹਦੇ ਚ ਵੀ ਆ ਗਈ ਹੈ।
ਕਿਰਾਂ ਆ ਗਈ ਬਈ, ਆ ਗਈ, ਕੋਈ ਸ਼ੱਕ ਨਹੀਂ। ਬਾਕੀ ਅੱਜ ਥੋੜੀ ਜਿਹੀ ਪਾਲ ਨੇ ਕਰ ਦੇਣੀ ਆ।
200 ਰੱਖ ਦੇ, 200 ਰੱਖ ਦਿੰਦੇ ਸੀ ਤੇ ਪਛਾਣ ਮੂੰਹ ਕਰਕੇ ਖੜ ਜਾਂਦਾ ਸੀ ਅਗਲਾ।
ਅੱਜ ਆਊਗਾ ਰੇਟ ਹੈਗਾ ਗਾਹਕ ਹਨਾ। ਹੁਣ ਨਾ ਲੋਕੀ ਵੇਂਹਦੇ ਆ ਹਫਤਾ ਲਗਾਤਾਰ ਨਾ ਤਾਂ।
ਨਹੀਂ, ਹਲੇ ਕੰਮ ਚ ਰੁੱਝੇ ਆ ਨਾ ਹਲੇ।
ਹਾਂ, ਕੰਮ ਵੀ ਰੁੱਝੇ ਆ।
ਆਹ ਹੁਣ ਵਾਸਪਤੀ ਚੱਲ ਪਈ ਨਾਲ ਹੀ, ਜਿਹੜਾ ਲੱਗਾ ਉਹ 'ਚ ਪਾਣੀ ਨਹੀਂ ਖੜਦਾ, ਅਗਲਾ ਕਹਿੰਦਾ ਦਵਾਈ ਬੂਟੀ ਪਾਈਏ।
ਹਾਂ ਸਹੀ ਆ ਬਈ। ਹਾਂ, ਬਾਕੀ ਜਿਹੜੀ ਬਾਹਰ ਦੀ ਤੂੜੀ ਆ ਨਾ, ਉਹਨੂੰ ਅਗਲਾ ਛੇਤੀ ਨਹੀਂ ਹੱਥ ਪਾਉਂਦਾ।
ਆ ਜਿਹੜੀ ਹੁਣ 15 ਤਰੀਕ ਆਊਗੀ ਨਾ, 20 ਤਰੀਕ, ਉਸ ਤੋਂ ਬਾਅਦ ਤੂੜੀ ਆਉਣ ਲੱਗ ਪਊ, ਉਦੋਂ ਤੱਕ
ਹਾਂ ਹਾਂ, ਇਹ ਮੀਂਹ ਕਰਕੇ ਖਰਾਬ ਹੀ ਹੋਈ ਹੋਊਗੀ ਤੂੜੀ ਤਾਂ ਯਾਰ, ਪੈਂਦਾ ਹੋਊਗਾ ਫਰਕ ਦਾ।
ਤੂੜੀ ਜਿਹੜੀ ਬਾਹਰ ਜਾ ਕੇ ਲੋਕ ਐਵੇਂ ਹੀ ਰੱਖ ਦਿੰਦੇ ਉੱਤੇ ਤਰਪਾਲ ਤਰਪੂਲ, ਕਦੋਂ ਖੜਦੇ ਆ ਉਹ, ਧੁੱਪ ਨਾਲ 11 ਵਜੇ ਪਾੜ ਜਾਂਦੇ ਆ ਉਹ।
ਨਹੀਂ ਖੜਦੇ ਜਿੰਨਾ ਕਦੇ ਮੀਂਹ ਹੋ ਗਿਆ, ਜਾਂ ਥੱਲੋਂ ਹੀ ਮੰਨ ਕੇ ਜਦ ਮੀਂਹ ਥੱਲੇ ਹੀ ਖੜ ਗਿਆ ਪਾਣੀ ਤੇ ਤਾਂ ਤਰਪਾਲ ਕੀ ਕਰੂ ਕਿ ਨਹੀਂ, ਥੱਲੋਂ ਵੀ ਵੜ ਜਾਂਦਾ ਪਾਣੀ।
ਹਾਂ, ਜਦੋਂ ਆਪਾਂ ਕਣਕਾਂ ਜਿਹੀਆਂ ਬਣਾਉਂਦੇ ਸੀ, ਉਦੋਂ ਉੱਥੇ ਬੇਰ ਵਾਲੀ ਦੇ ਕੋਠਿਆਂ 'ਚੋਂ ਮੈਂ ਟਰਾਲੀ ਲੈ ਗਿਆ।
ਅੱਛਾ ਜੀ,
ਉਹ ਪੰਡਾਂ ਤੇ ਜਿਵੇਂ ਤੂੰ ਮੀਂਹ ਪਿਆ ਸੀ ਤੇ ਉਵੇਂ ਹੀ ਉਹ ਬੁੱਧੀਆਂ ਵੱਜੀ ਗਈਆਂ। ਹੁਣ 2.5 ਮਹੀਨੇ ਹੋ ਗਏ ਭੈਣ, ਜਦੋਂ ਜਦੋਂ ਕੱਢਦੇ ਤੇ ਉਹ ਦੂਜੀ ਵੀ ਖਰਾਬ ਹੋ ਗਈ ਨਾਲ ਉਹਦੇ।
ਹਾਂ ਸਹੀ। ਆਈ ਆ ਬਾਈ ਕਹਿੰਦੇ ਸਰਬਜੀਤ ਸਿੰਘ ਕਹਿੰਦੇ ਬਾਈ ਜਾਮਣਾ ਲੱਗੀਆਂ ਹੀ ਘੱਟ ਆ। ਜਾਮਣਾ ਯਾਰ ਹੁਣ ਤਾਂ ਬਹੁਤ ਆਈ ਜਾਂਦੀਆਂ ਬਾਈ, ਪਤਾ ਨਹੀਂ ਆਪਣੇ ਤਾਂ ਲੱਗੀਆਂ ਘੱਟ ਆ ਤੇ ਕੀ ਆ, ਪਰ ਜਾਮਣਾ ਪਤਾ ਨਹੀਂ ਤਾਂ ਇਹ ਰੇਹਾਂ ਸਪਰੇ ਸਪਰੂ ਕਰਦੇ ਆ, ਆਪਣੇ ਤਾਂ ਨਹੀਂ ਸਹੀ ਗੱਲ ਲੱਗਦੀਆਂ। ਇਹਨੇ ਤਾਂ ਕਰੇਟ 80 80 70 70 ਕਰੇਟ ਰੋਜ਼ ਆਉਂਦੇ ਬਾਈ ਮੰਡੀ 'ਚ, ਲਾ ਲਓ ਹਿਸਾਬ ਕਿਤਾਬ। ਜੇ ਘੱਟ ਲੱਗੀਆਂ ਹੁਣ ਇੰਨੇ ਕਰੇਟ ਕਿੱਥੋਂ ਆਈ ਜਾਂਦੇ ਯਾਰ ਹਨਾ। ਚਾਹੇ ਤਾਂ ਕੋਈ ਇਹਨਾਂ ਨੂੰ ਤਕਨੀਕ ਹੁੰਦੀ ਆ, ਇਹ ਸਾਲ 6 ਮਹੀਨੇ ਪਹਿਲਾਂ ਹੀ ਠੇਕਾ ਮਾਰ ਲੈਂਦੇ, ਜਿਹੜੀ ਜਾਮਣ ਮਤਲਬ ਠੇਕਾ ਮਾਰਨਾ ਹੋਵੇ ਫਿਰ ਉਹਦੇ ਹਿਸਾਬ ਨਾਲ ਰੇਹਾਂ ਸਪਰੇਆਂ ਦਵਾਈ ਦਵਾਈ ਪਾਈ ਜਾਂਦੇ ਰਹਿੰਦੇ ਬਈ ਜਾਮਨਾਂ ਨੂੰ। ਆਪਾਂ ਵੇਂਹਦੇ ਨਹੀਂ ਗੇ ਲਾ ਕੇ ਦਰਖਤ ਮੁੜ ਕੇ ਕਿ ਨਹੀਂ। ਇਹ ਇਹਨਾਂ ਨੂੰ ਤਕਨੀਕ ਬਈ, ਇਹਨਾਂ ਦਾ ਬਹੁਤ ਪੁਰਾਣਾ ਤਜਰਬਾ ਹੁੰਦਾ ਜਿਹੜੇ ਠੇਕੇ ਠੁਕੇ ਮਾਰਦੇ ਆ, ਤੇ ਇਹਨਾਂ ਨੇ ਆਪਦੇ ਹਿਸਾਬ ਨਾਲ ਸਾਰਾ ਸੈਟਿੰਗ ਕਰ ਲੈਣੀ ਹੁੰਦੀ ਆ। ਜਿਵੇਂ ਆਪਾਂ ਨੂੰ ਯਾਰ ਹੁਣ ਕਣਕ ਝੋਨੇ ਦਾ ਹਿਸਾਬ ਆ, ਇਹਨਾਂ ਨੂੰ ਉਹ ਨਹੀਂ ਪਤਾ ਹੋਣਾ। ਇਹਨਾਂ ਨੇ ਬੀਜ ਕੇ ਕਣਕ ਝੋਨਾ ਮੁੜ ਕੇ ਇਹਨਾਂ ਨੂੰ ਸਮਝ ਨਹੀਂ ਆਉਣੀ ਵੀ ਹੁਣ ਦਵਾਈ ਸਪਰੇਅ ਕਿਹੜੀ ਕਰਨੀ ਹੈ, ਰੇਹ ਕਿਹੜੀ ਪਾਉਣੀ ਹੈ ਨਾ। ਉਹੀ ਹਿਸਾਬ ਆਪਾਂ ਨੂੰ ਜਾਮਣਾ ਦਾ ਬਾਈ, ਆਪਾਂ ਨੂੰ ਜਾਮਣਾ ਦੀ ਤਕਨੀਕ ਹੈ ਨਹੀਂ, ਇਹਨਾਂ ਕੋਲ ਜਾਮਣਾ ਦੀ ਤਕਨੀਕ ਆ। ਇਹ ਜਿਹੜੇ ਕੰਮ 'ਚ ਕਹਿੰਦੇ ਨੇ ਜਿਸਕਾ ਕਾਮ ਉਸੀ ਕੋ ਸਾਜੇ, ਉਹ ਹਿਸਾਬ ਆ। ਇਹਨਾਂ ਦੀ ਸਬਜ਼ੀ ਨੂੰ ਫਲ ਲੱਗਿਆ ਪਿਆ, ਆਪਣੇ ਜਿਹੜੀ ਘਰੇ ਸਬਜ਼ੀ ਲਾਈ ਆ, ਮੈਂ ਨਾ ਵੱਲਾਂ ਜਿਹੀਆਂ ਨਾ ਕੰਧ ਉੱਤੋਂ ਦੀ ਹੋ ਕੇ ਅੱਜ ਤੋਂ ਮੰਨ ਲਾ ਵੱਲ ਚੱਲ ਪਈ, ਕੰਧ ਦੇ ਤਾਂਹ ਦੀ ਹੋ ਕੇ ਦੂਜੇ ਪਾਸੇ ਦੀ ਘੁੱਕ ਕੇ ਦੁਬਾਰੇ ਆ ਗਈ ਤੇ ਕੱਦੂ ਇੱਕ ਨਹੀਂ ਲੱਗਿਆ। ਲੈ ਹੁਣ ਯਾਰ ਰੁੱਤ ਚ ਕਹਿੰਦੇ ਵੀ ਲੱਗਦਾ ਹੀ ਨਹੀਂਗਾ। ਇੱਕ ਬੰਦੇ ਨੇ ਦੱਸਿਆ, ਕਹਿੰਦੇ ਮਧੂ ਮੱਖੀਆਂ ਆਉਣਗੀਆਂ, ਫੇਰ ਆਉਣਗੀਆਂ, ਮਧੂ ਮੱਖੀਆਂ ਵੀ ਵਾਧੂ ਆਈ ਜਾਂਦੀਆਂ, ਕੁਛ ਨਹੀਂ ਲੱਗਿਆ ਬਾਈ ਹਲੇ ਉਹਨੂੰ। ਕੱਦੂ ਦੀ ਵੱਲ ਵਧੀ ਜਾਂਦੀ ਆ, ਵੇਲ ਵਧੀ ਜਾਂਦੀ ਆ, ਲੱਗਿਆ ਕੁਛ ਨਹੀਂਗਾ। ਲੈ ਬਈ ਬੋਲੀ ਸਟਾਰਟ ਕਰਨ ਲੱਗਿਆ ਹੁਣ, ਹੋ ਜੋ ਕਾਇਮ ਕਰਾਂ ਦੀ, ਇੱਕ ਅੱਧਾ ਮਿੰਟ ਰਹਿ ਗਿਆ। ਮਲਕੀਤ ਕੈਨੇਡਾ ਤੋਂ ਭਰਾ ਵੇਖੀ ਜਾਂਦੇ ਆ। ਹੋਰ ਕੈਨੇਡਾ ਵਾਲਿਓ ਯਾਰੋ ਕੀ ਹਾਲ ਚਾਲ ਆ? ਠੀਕ ਆ। ਧੀਰਜ ਗਰਗ ਬਾਈ ਕੀ ਹਾਲ ਚਾਲ ਆ? ਜਾਨ ਘਰ ਸੈਣੀ, ਜੰਮੂ ਮੇਂ ਬਾਰਿਸ਼ ਹੋ ਰਹੀ ਹੈ। ਹਾਂ ਬਾਈ, ਜਿਹੜਾ ਇੱਧਰ ਮਤਲਬ ਵੀ ਜੰਮੂ ਵਾਲੇ ਪਾਸੇ ਆ ਜਾਓ, ਹਿਮਾਚਲ ਵਾਲੇ ਪਾਸੇ ਆ ਜਾਓ, ਇਹ ਰੌਲਾ ਸਬਜ਼ੀ ਤਾਂ ਵੀ ਵੱਧ ਜਾਂਦੀ ਆ। ਹਿਮਾਚਲ 'ਚ ਬਾਰਿਸ਼ਾਂ ਸਭ ਤੋਂ ਵੱਧ ਪੈਂਦੀਆਂ। ਹਿਮਾਚਲ ਵਾਲੀ ਸਬਜ਼ੀ ਤਾਂ ਯਾਰ ਜਾਨੀ ਖਤਮ ਹੀ ਹੋ ਜਾਂਦੀ ਹੈ ਬਾਈ ਇਸ ਟਾਈਮ ਤੇ, ਜਿਹੜੇ ਆਹ ਮੌਸਮ ਚੱਲੀ ਜਾਂਦਾ ਹਿਮਾਚਲ ਦੇ ਵਿੱਚ, ਕਿਉਂਕਿ ਆਪਣੇ ਨਾਲੋਂ ਠੰਡ ਠੁੰਡ ਜੇ ਮੀਂਹ ਮੂੰਹ ਦਾ ਮੌਸਮ ਪਹਿਲਾਂ ਹੋ ਜਾਂਦਾ ਹੁੰਦਾ ਐਡਵਾਂਸ 'ਚ, ਠੰਡ ਵੀ ਉਹਦੇ ਪਹਿਲਾਂ ਪੈਣ ਲੱਗ ਜੂਗੀ, ਤੇ ਜੇ ਮੀਂਹ ਮੂੰਹ ਆਪਣੇ ਦੋ ਪਏ ਆ ਤੇ ਉਹਤੇ 6-7 ਮੀਂਹ ਪੈਣਗੇ, ਜਾਨੀ 6-7 ਗੁਣਾ ਫਰਕ ਹੁੰਦਾ ਆਪਣੇ ਨਾਲ, ਤੇ ਉੱਥੇ ਸਬਜ਼ੀ ਬਚਣੀ ਕਾਹਦੀ ਹੈ ਬਾਈ? ਉਧਰੋਂ ਵੀ ਸਬਜ਼ੀ ਖਤਮ ਹੋ ਗਈ ਆ। ਹਿਮਾਚਲ ਦੀ ਹੁਣ ਵੈਰਾਈਟੀ ਕੋਈ ਨਹੀਂ ਆਉਂਦੀ ਇੱਥੇ। ਅੱਗੇ ਆਪਾਂ ਪੁੱਛਦੇ ਹੁੰਦੇ ਨੇ ਬਾਈ ਹਿਮਾਚਲ ਦਾ ਮਾਲ ਆ ਗਿਆ ਹਿਮਾਚਲ, ਹੁਣ ਇੱਥੇ ਕੁਛ ਨਹੀਂ ਹਿਮਾਚਲ ਦਾ ਆਉਂਦਾਗਾ। ਤੇ ਅੰਬ ਵੀ ਜਿਹੜੇ ਇਧਰੋਂ ਪੁਸ਼ਕਰ ਵਾਲੀ ਸਾਈਡ ਤੋਂ ਤੇ ਲਖਨਊ ਵਾਲੇ ਅੰਬ ਵੀ ਆਉਂਦੇ ਇੱਥੇ, ਮੰਨ ਕੇ ਚਲੋ ਚੌਪਸਾ ਅੰਬ ਜਾਂ ਜੋ ਵੀ ਸ਼ੁਰੂ ਹੁੰਦੇ ਆ ਨਾ, ਤੇ ਮਲੀਆਬਾਦੀ ਤੇ ਸਾਰੀ ਉਧਰ ਵੀ ਬਾਰਿਸ਼ਾਂ ਬੁਰਸ਼ਾਂ ਪਈ ਜਾਂਦੀਆਂ, ਤਾਂ ਕਰਕੇ ਜਿਹੜਾ ਚੱਕਰ ਪਿਆ ਖੜਾ ਬਾਈ, ਅੰਬ ਵੀ ਬਹੁਤ ਤੇਜ਼ ਹੋ ਗਏ। ਇਹਨੂੰ ਕੀ ਹੋ ਗਿਆ? ਟੇਢੀ ਕਦੋਂ ਹੋ ਗਈ ਇਹ? ਨਹੀਂ ਨਹੀਂ, ਡਾਊਨ ਨਹੀਂ, ਚਾਰਜ ਲਾਈ ਕੱਲ ਆਪਾਂ। ਚੱਕ। ਜੰਮੂ ਔਲੇ ਪੈਂਦੇ ਪਏ ਆ ਬਾਈ, ਕਹਿੰਦੇ ਗੜੇ ਜਿਹਨੂੰ ਕਹਿੰਦੇ। ਹਾਂ, ਇੰਨੀ ਬਾਰਿਸ਼ ਯਾਰ ਜੰਮੂ ਚ।
ਅੰਦਰ ਦੀ ਕਿੱਲਾ। ਅੰਦਰ ਦੀ ਤੂੜੀ ਬੋਲੋ ਜੀ, ਬੋਲੋ। ਆ 300 ਰੁਪਿਆ। ਇੱਕ ਨਹੀਂ, ਪੰਜ ਲੱਗਦੇ ਪਏ, ਗੁੱਸਾ ਨਾ ਕਰੀ। 350 ਰੁਪਿਆ। 54, 60, 65, 70, 75, 80, 85, 90, 95, 400, 5, 10, 15, 20, 25, 30, 35, 40, 45, 450, 54, ਬੋਲੇ, 60, 65, 70, 75, 90, 95, 500, 5, 505, 20, 25, 525 ਬੋਲੇ, 40, 540 ਬੋਲਦਾ ਕੋਈ? 540 ਰੁਪਏ ਗੁਰਦੁਆਰੇ ਲੈਣ।
ਲੈ ਬਾਈ, ਪਹਿਲੀ ਟਰਾਲੀ ਜਿਹੜੀ ਵਿਕ ਗਿਆ ਜੀ 540 ਰੁਪਈਏ ਨੂੰ ਜਿਹੜੀ ਤੂੜੀ ਆ ਵਿਕੀ ਆ। ਹੋਰ ਜੀ ਠੀਕ ਠਾਕ ਬਾਈ? ਵਧੀਆ ਵਧੀਆ।
ਪੱਠੇ ਕੀ ਭਾਅ ਹੁੰਦੇ ਆ?
ਪੱਠੇ ਤਾਂ ਮੈਨੂੰ ਲੱਗਦਾ 200 ਦੇ ਨੇੜੇ ਤੇੜੇ ਹੋਣਗੇ, 200 125 ਇੰਨਾ ਕੀ ਰਹਿੰਦਾ ਹੁੰਦਾ। ਹਾਂ, 540 ਰੁਪਈਏ ਬਾਈ, ਕੱਲ ਨਾਲੋਂ ਰੇਟ ਵੱਧ ਗਿਆ ਜੀ। ਕੱਲ ਜਿਹੜਾ ਸਿਰਾ ਰੇਟ ਚੱਲਿਆ ਸੀ 455, ਅੱਜ ਚੱਲ ਗਿਆ ਬਾਈ 540 ਰੁਪਈਏ ਬਾਈ। ਪਹਿਲੀ ਟਰਾਲੀ ਨੇ ਰੇਟ ਬਣਾਤਾ
ਢਿੱਲੋਂ ਵੇਖਿਆ ਪਟਾਕੇ ਪਹਿਲੇ ਹੈ
ਇੱਥੇ। ਸਹੀ ਹੈ ਜੀ,
ਵਧੀਆ ਨਿਕਲੂ ਬਾਈ।
ਟੁੱਬੇ ਅੰਦਰ ਕਿਹੜੇ ਪਾ ਆਉਂਦਾ ਹੈ।
ਪੈਣਗੇ।
350, 350, 55, 60, 400, 5,
ਨਾਲ ਦੀ ਨਾਲ ਟੈਪਿੰਗ।
ਲੈਤਾ
405, 10, 15, 20, 25, 30, 35, 40, 45, 450, 55, 60, 65, 70, 470 ਬੋਲਣਾ ਬਾਈ ਕਿੰਨਾ?
ਕਬੱਡੀ ਦਾ ਮੈਚ ਨਹੀਂ ਚੱਲਦਾ ਹੁੰਦਾ ਜਿਵੇਂ ਉਵੇਂ ਸਕੋਰ ਜੇ ਹੁੰਦੇ ਹੁੰਦੇ ਉਵੇਂ।
470।
ਲੈ ਬਾਈ, ਦੂਜੀ ਟਰਾਲੀ ਵਿਕ ਗਈ ਬਾਈ 470 ਰੁਪਈਏ ਬਾਈ। ਤੇ ਆ ਜਾਓ ਬਾਈ, ਤੀਜੀ ਟਰਾਲੀ ਆ ਗਈ ਕਰਾਂ ਦੀ, ਗੱਠਾਂ ਵਾਲੀ ਤੂੜੀ ਆ ਗਈ, ਇਹਦਾ ਰੇਟ ਵੇਖਦੇ ਆ ਜੀ।
ਉਹ ਢੋਡੇ ਵਾਲੇ ਦੇ ਕਿਹੜੀ ਮਠਿਆਈ ਦੇ ਤੇ ਉਹ ਕਾਗਜ਼ ਲਾਇਆ ਹੁੰਦਾ ਕਲਾਕੰਦ, ਕਹਿੰਦੇ ਆ ਜਾਓ ਕਲਾਕੰਦ ਵਾਲੇ।
ਹਾਂ, ਉਹੀ ਆ, ਉਹੀ ਆ ਬਾ,
ਬੋਲੀ ਕਰਾ ਮੜਾ ਆ ਢੋਡੇ ਵਾਲੀ ਮਠਿਆਈ ਦਾ।
ਸਹੀ ਆ।
ਹੈ ਆਜੋ ਕਲਾਕੰਦ ਖਾਣੀ ਜੀ ਨੇ।
ਹੈ ਇਹ ਬਰੀਕ ਹੋਰ ਹਿਸਾਬ ਦੀ ਬਰੀਕ ਆ, ਵਧੀਆ ਚਾਜਾ ਨਹੀਂ ਇਹ।
ਤੁੰਨ ਤੁੰਨ ਕੇ ਭਰੀ ਗਈ ਆ।
ਹਾਂ,
ਹਾਂ ਨਾ ਲੱਗੀ ਗਈ।
ਇਹਦੇ ਚ ਰੀਨ ਹੈ ਨਹੀਂ, ਉਵੇਂ ਬਰੀਕ ਨਹੀਂ ਇਹ,
ਬਤਾਈ ਬਣਨਾ ਹੈ।
ਉਹ ਫਰੀ ਥੋੜੀ ਹੈਗੀ ਆ,
ਰੀਨ ਹੈ। ਹੈਂ
ਰੀਨ ਹੈ, ਕੋਕਾ ਬਹੁਤ ਵਧੀਆ ਕੀਤਾ ਵਾ
ਵਧੀਆ।
ਹਾਂ,
ਮਸ਼ੀਨ, ਪਰ ਰੀਨ ਵਾਲੀ ਆ ਵੈਸੇ।
ਵੋਟ ਕੇ ਭਰੀ ਵੀ ਆ। ਬੋਲੋ ਜੀ ਬੋਲੋ।
ਜੇ ਆਮ ਇੰਨੀ ਬਰੀਕ ਹੋਵੇ ਉਹ ਚ ਜ਼ਿਆਦਾ ਹੋਵੇ, ਇਹ ਤਾਂ ਹਲੇ ਫਿਰ ਵੀ ਹਿਸਾਬ ਦੀ ਆ।
300, 5, 10, 15, 20, 350, 55, ਹਾਂ ਬਈ, 60, 65, 70, 75, 375, 375 ਬੋਲਣਾ ਬਾਈ ਕਿੰਨਾ?
ਉਹ ਕਦਰਾ ਠੀਕ। ਉੱਥੇ ਵੀ ਫਿਰ ਆਏ ਨਾ ਭਾਂਤ ਭਾਂਤ ਦੀਆਂ ਟਰਾਲੀਆਂ ਦੱਸੀਆਂ, ਕਿਹੜਾ ਇੱਕ ਦੀ ਬਣੀ ਹੈ।
375 ਰੁਪਏ ਬਾਈ ਦੂਜੀ ਗੱਡੀ ਹੈ।
ਲੈ ਬਈ, 375 ਰੁਪਈਏ ਜਿਹੜੀ ਗੱਠਾਂ ਵਾਲੀ ਤੂੜੀ ਵਿਕੀ ਆ ਪ੍ਰਤੀ ਕੁਆਂਟਲ ਬਾਈ, ਹਨਾ? ਗੱਠ ਦਾ ਰੇਟ ਨਾ ਸਮਝ ਲਓ ਕਦੇ। ਤੇ 375 ਰੁਪਈਏ ਪ੍ਰਤੀ ਕੁਆਂਟਲ ਬਾਈ। ਇਹ ਸਾਰੇ ਕੁਆਂਟਲ ਦੇ ਰੇਟ ਹੀ ਹੁੰਦੇ ਆ ਬਾਈ, ਜਿੰਨੀ ਬੋਲੀ ਲੱਗੀ ਜਾਂਦੀ ਆ। ਆਜੋ ਕਰਨ ਦੀ ਇੱਧਰ ਨੂੰ ਬਾਈ। ਲੈ ਬਾਈ, 500 ਤੇ 40 ਰੇਟ ਵਧੀਆ ਬਣ ਗਿਆ ਯਾਰ ਅੱਜ। ਆਜੋ ਆਜੋ ਆਜੋ, ਕਿਨਾਂ ਦੀ ਕਿੱਧਰ ਰਹਿ ਗਏ ਬੰਦੇ ਆਪਣੇ? ਲੈ ਬਾਈ, ਲਾਸਟ ਟਰਾਲੀ ਰਹਿ ਗਈ ਆ ਲਾਸਟ। ਲੈ ਬਾਈ, ਚੱਲਦੀ ਬੋਲੀ ਚ ਇੱਕ ਨਗ ਹੋਰ ਆ ਗਿਆ, ਲਾਸਟ ਆਖਿਆ ਹੀ ਸੀਗਾ ਤੇ ਇੱਕ ਨਗ ਹੋਰ ਆ ਗਿਆ ਚੱਲਦੀ ਬੋਲੀ ਚ। ਇੱਕ ਨਗ ਆ ਗਿਆ।
ਢਿੱਲੋਂ ਪਾਈਏ ਰੇਟ ਫਿਰ।
ਇੱਕ ਹੋਰ ਆ ਗਈ।
ਲਾਈਏ ਕੱਪੜੇ।
ਚਲੋ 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 ਚਲੋ, ਨੱਪ ਦਿਓ ਰੇਸ। ਆ ਬਾਈ ਪਹਿਲਾਂ ਹੀ ਪਾਰ ਨਿਗਾਹ ਰੱਖੀ ਬੈਠਾ ਸੀ ਇਹਦੇ ਤੇ, ਹੈਂ ਇਹਦੇ ਤੇ ਬੋਲੀ ਦੇਣੀ ਆ।
ਕਿੰਨੀ ਆ ਬਾਈ?
ਬੋਲੀ ਤੇ ਚੰਗੀ ਹੈ।
ਅੰਦਰ ਦੀ ਬਾਹਰ ਦੀ?
ਰੁਪਿਆ 400 ਰੱਖ, ਆਪੇ ਬੋਲ ਪੁੱਜੀ ਕੀ ਹੋਈ।
400 ਰੁਪਿਆ ਜੀ, 400, 10, 15, 20, 450, 75, 80, 500, 500 ਬੋਲਾਂਗੇ ਨੇ।
ਥੱਲੇ ਖੁੱਲੀ ਆ। 450।
500 ਰੁਪਏ ਬਾਈ ਜੀ ਕੀ
ਲੈ ਬਾਈ, ਇਹ ਵੈਗੀ ਬਾਈ 500 ਰੁਪਈਏ ਨੂੰ ਜਿਹੜੀ ਆਹ ਤੂੜੀ ਵੈਗੀ ਆ ਜੀ। ਲੈ ਬਾਈ, ਲਾਸਟ ਟਰਾਲੀ ਰਹਿ ਗਈ ਆ, ਜਿਹੜਾ ਹੁਣੇ ਹੁਣੇ ਨਗ ਆਇਆ ਤੇ ਇੱਧਰ ਆ ਚੱਕੜੀ ਬਹੁਤ ਆ ਯਾਰ। ਲੈ ਬਾਈ, ਲਾਸਟ ਟਰਾਲੀ ਤੇ ਆ ਗਿਆ ਜੀ ਮਨੂ। ਲੈ ਲੈ, ਆ ਲੇਟ ਆਇਆ ਫਿਰਦਾ ਏ। ਲੈ 7:30 ਦੇ ਹਿਸਾਬ ਨਾਲ ਆ ਗਿਆ। ਨਹੀਂ, ਫਿਰ ਵੀ ਤੂੰ ਠੀਕ ਆ ਗਿਆ। ਨਾ ਤੇ 7:30 ਦੇ ਹਿਸਾਬ ਨਾਲ ਆਇਆ, ਨਾ ਤੇ 7 ਦੇ ਹਿਸਾਬ ਨਾਲ ਆਇਆ। ਹਾਂ, ਹਲੇ ਤਾਂ 7 6 ਹੀ ਹੋਏ ਆ। ਮਨੂ ਦਿਮਾਗੀ ਵਾਲਾ ਚਾਰੇ ਪਾਸੇ ਨਿਗਾਹ ਰੱਖਦਾ ਹੁਣ ਤੂੜੀ ਵਾਲੇ ਪਾਸੇ।
ਢਿੱਲੋਂ ਤੂੜੀ ਥੋੜੀ ਸੀ ਉਹ।
ਹਾਂ, ਸਹੀ ਆ।
ਮੈਂ ਤਾਂ ਬੰਨ ਲਿਆ ਲੰਗੋਟ, ਫਿਰ ਮੈਂ ਕਿਹਾ ਯਾਰ ਬੰਦਾ ਖਰਾਬ ਕਰੂਗਾ ਕੱਲ ਨੂੰ, ਸਹੀ ਕੋਈ ਨਹੀਂ।
ਚਲੋ, ਚੱਲਦਾ ਹੀ ਰਹਿੰਦਾ।
ਅੰਦਰ ਦੀ ਆ।
ਬਾਹਰ ਦੀ ਆ, ਬਾਹਰ ਦੀ ਪਾਣੀ ਲੱਗਾ ਲਗਾਇਆ। ਲੈ ਆਵੇ
ਨਹੀਂ ਬਾਈ,
ਨਾ ਨਾ ਬਾਈ, ਤਰਪਾਲ ਵਾਲੀ ਆ ਸਾਰੀ ਤੂੜੀ, ਕੋਈ ਮਿੱਟੀ ਨਹੀਂ ਆਉਣੀ ਵਿੱਚ, ਕੋਈ ਮਿੱਟੀ ਨਾ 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 ਨਾ।
ਨਹੀਂ ਮਿੱਟੀ ਜ਼ਿਆਦਾ ਨਾ ਹੋਵੇ। ਨਹੀਂ ਬਾਈ, ਇਹੋ ਜਿਹੀ ਬੋਲੋ ਵੀ ਵੇਖ ਕੇ ਬੋਲੀ ਦਿਓ।
ਕਿਹੜਾ ਮਾੜਾ ਮੋਟਾ ਬਾਈ ਕਿਤੇ ਖਰਾਬ ਖਰੂਬ।
250 ਰੁਪਿਆ, 250 ਹੈ, 55, 60, 65, 70, 75, 80, 85, 300, 5, 10, 15, 20, 25, 30, 35, 350, 55, 355, 60, 65, 70, 370 ਬੋਲਾਂਗੇ ਨੇ।
ਹੁਣ ਵੇਖ ਹੀਟ ਚੈੱਕ ਕਰ ਖਾਂ।
370 ਰੁਪਈਏ ਬਾਈ। ਲੈ ਬਾਈ, ਰੇਟ ਅੱਜ ਸਿਰਾ ਚੱਲਿਆ ਬਾਈ 540 ਰੁਪਈਏ ਤੇ ਕੱਲ ਦਾ ਰੇਟ ਜਿਹੜਾ ਸੱਜੇ ਪਾਸੇ ਲਿਖਿਆ ਹੋਇਆ 455 ਰੁਪਈਏ। ਲਾ ਲਓ ਹਿਸਾਬ ਕਿਤਾਬ ਕਿੰਨਾ ਤੇਜ਼ ਕੱਲ ਨਾਲ ਹੋਇਆ। ਹੁਣ ਆਪਾਂ ਰੋਜ਼ ਲਿਖਦਿਆ ਕਰਾਂਗੇ ਸਾਈਡ ਤੇ, ਕੱਲ ਦਾ ਰੇਟ ਇੱਧਰ ਲਿਖਦਿਆ ਕਰਾਂਗੇ ਤੇ ਅੱਜ ਦਾ ਜਿਹੜਾ ਤਾਜ਼ਾ ਤਾਜ਼ਾ ਰੇਟ ਆ ਇਹ ਆਪਾਂ ਖੱਬੇ ਪਾਸੇ ਲਿਖਦਿਆ ਕਰਾਂਗੇ। ਇੰਨੇ ਨਾਲ ਤੁਹਾਨੂੰ ਪਤਾ ਲੱਗ ਜਾ ਕਰੂ ਕੱਲ ਨਾਲੋਂ ਰੇਟ 'ਚ ਕਿੰਨਾ ਕੁ ਫਰਕ ਰਿਹਾ। ਹੋਰ ਬਾਈ ਕੀ ਹਾਲ ਚਾਲ ਆ? ਲੈ ਲਈ ਤੂੜੀ?
ਹਾਂਜੀ ਹਾਂਜੀ, ਲੈ ਲਈ।
ਚਲੋ ਵਧੀਆ। ਰੇਟ ਕਿਹੜਾ ਠੀਕ ਚੱਲੀ ਜਾਂਦੇ ਆ ਬਾਈ। ਤੇ 540 ਰੁਪਈਏ ਜਿਹੜਾ ਟੌਪ ਦੀ ਕੁਆਲਿਟੀ, ਟੌਪ ਦੀ ਕੁਆਲਿਟੀ ਤਾਂ ਠੀਕ ਹੈ, ਗਾਹਕ ਦੇ ਸਿਰ ਤੇ ਵਧੀਆ ਰੇਟ ਮਿਲ ਗਿਆ ਬਾਈ 540 ਹਨਾ। ਇਹ ਕੌਣ ਸੀ ਮੰਡੀ ਹੈ? ਇਹ ਹੈ ਜੀ ਕੋਟਕਪੂਰਾ ਮੰਡੀ ਹੈ ਜੀ। ਜਿਹੜੇ ਵੀਰ ਭਰਾ ਵੇਖੀ ਜਾਂਦੇ ਕੋਟਕਪੂਰੇ ਦੀ ਮੰਡੀ ਦੇ ਰੇਟ ਸੀ ਇਹ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰ ਭਰਾ, ਹੁਣ ਸ਼ੇਅਰ ਨਹੀਂ ਕਰਦੇ ਤੁਸੀਂ, ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ ਬਾਈ। ਹੋਰ ਫਿਰ।